ਜਿਸ ਦੀ ਸੁਰਤ ਉੱਚੀ ਉੱਠ ਜਾਂਦੀ ਹੈ, ਕੰਚਨ ਮਾਟੀ ਮਾਨੈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹ ਫਿਰ ਸੋਨੇ ਨੂੰ ਵੀ ਮਿੱਟੀ ਦੇ ਸਮਾਨ ਸਮਝਦਾ ਹੈ। ਦੁਨਿਆਵੀ ਚੀਜ਼ਾਂ ਦਾ ਲਾਲਚ ਉਸ ਦੇ ਮਨ ਨਹੀਂ ਰਹਿੰਦਾ। ਇਹਨਾਂ ਲਾਲਚਾਂ ਤੋਂ ਉੱਚੇ ਉੱਠ ਜਾਣਾ, ਦੁਨਿਆਵੀ ਸੁੱਖਾਂ ਤੋਂ ਉੱਪਰ ਉੱਠ ਜਾਣਾ, ਇਹੀ ਗੁਰਸਿੱਖੀ ਦੀ ਅਸਲ ਘਾਲ ਕਮਾਈ ਹੈ। ਇਸੇ ਲਈ ਸਾਹਿਬ ਕਹਿੰਦੇ ਹੈ, ਤੁਸੀਂ ਅਜੇ ਤੱਕ ਦੁਨਿਆਵੀ ਚੀਜ਼ਾਂ ਦੇ ਪਿੱਛੇ ਪਏ ਹੋਏ ਹੋ ਤੇ ਇੰਨਾ ਗਹਿਰੇ ਪੈ ਗਏ ਹੋ, ਜਿਸ ਨੂੰ ਗੁਰਬਾਣੀ ਕਹਿੰਦੀ ਹੈ, ਮਾਟੀ ਕਾ ਪੁਤਰਾ ਕੈਸੇ ਨਚਤ ਹੈ। ਇਹ ਜਿਹੜਾ ਮਿੱਟੀ ਦਾ ਪੁਤਲਾ ਹੈ, ਇਹ ਕਿੰਨਾ ਨੱਚਦਾ ਹੈ। ਬਸ ਖੁਸ਼ੀ ਦੇ ਵਿੱਚ ਮਾਇਆ ਆਉਂਦੀ ਰਹੇ, ਦੌੜਿਆ ਫਿਰਦਾ ਹੈ, ਮਾਇਆ ਦੀ ਖਾਤਰ ਹਰ ਕੰਮ ਕਰਨ ਲਈ ਤਿਆਰ ਹੈ। ਪਰ ਜੇ ਮਾਇਆ ਗਈ ਤਾਂ ਰੋਵਣ ਲਗਤ ਹੈ। ਇਹੀ ਮਾਇਆ ਚਲੇ ਜਾਵੇ, ਫਿਰ ਇਹ ਰੋਂਦਾ ਹੈ। ਮਾਇਆ ਨਾ ਆਵੇ, ਮੁਸੀਬਤ ਖੜੀ ਹੋ ਜਾਂਦੀ ਹੈ। ਸਾਡੇ ਇੱਥੇ ਗੁਰੂ ਕੇ ਪਿਆਰਿਓ, ਮੈਂ ਇੱਕ ਚੀਜ਼ ਦੱਸ ਦੇਵਾਂ, ਅਸੀਂ ਜਦੋਂ ਜ਼ਿੰਦਗੀ ਦਾ ਮਨੋਰਥ ਸਿਰਫ ਤੇ ਸਿਰਫ ਦੁਨਿਆਵੀ ਚੀਜ਼ਾਂ ਬਣਾ ਲੈਂਦੇ ਹਾਂ, ਫਿਰ ਉਹ ਜਦੋਂ ਸਾਡੀ ਆਸ ਮੁਤਾਬਕ ਪੂਰੀਆਂ ਨਹੀਂ ਮਿਲਦੀਆਂ ਤੇ ਉਦੋਂ ਫਿਰ ਮਨ ਦੇ ਵਿੱਚ ਸਟ੍ਰੈਸ ਪੈਦਾ ਹੁੰਦਾ ਹੈ। ਇਹੋ ਸਟ੍ਰੈਸ ਅੱਗੇ ਜਾ ਕੇ ਡਿਪਰੈਸ਼ਨ ਬਣ ਜਾਂਦਾ ਹੈ। ਔਰ ਸਾਡੇ ਇਸ ਦੇਸ਼ ਦੇ ਵਿੱਚ ਰਹਿਣ ਵਾਲੇ ਬਹੁਤ ਸਾਰੇ ਨੌਜਵਾਨ ਉਹ ਡਿਪਰੈਸ਼ਨ ਦੇ ਵਿੱਚ ਹੈ, ਸਟ੍ਰੈਸ ਦੇ ਵਿੱਚ ਹੈ। ਅਜੇ ਮੈਨੂੰ ਅੱਜ ਹੀ ਇੱਕ ਐਸਾ ਨੌਜਵਾਨ ਮਿਲਿਆ ਜਿਸ ਨੂੰ ਵਾਪਸ ਇੰਡੀਆ ਇਸੇ ਕਰਕੇ ਭੇਜਿਆ ਜਾ ਰਿਹਾ ਹੈ ਕਿ ਇੱਥੇ ਆ ਕੇ ਉਹ ਡਿਪਰੈਸ਼ਨ 'ਚ ਚਲਾ ਗਿਆ ਔਰ ਉਹਦੇ ਡਿਪਰੈਸ਼ਨ ਦੇ ਕਾਰਨ ਕੁਝ ਵੀ ਨਹੀਂ ਕਰ ਪਾਇਆ, ਕਿਉਂਕਿ ਇੱਕੋ ਹੀ ਆਸ, ਦੁਨਿਆਵੀ ਚੀਜ਼ਾਂ। ਮੈਂ ਦੋ ਚੀਜ਼ਾਂ ਨੂੰ ਇਸ ਤਰ੍ਹਾਂ ਅਜੇ ਤਿੰਨ ਦਿਨ ਪਹਿਲਾਂ ਵੀ ਬਿਆਨ ਕੀਤਾ ਸੀ, ਅੱਜ ਫੇਰ ਕਰਦੇ ਹਾਂ। ਦੁਨਿਆਵੀ ਚੀਜ਼ਾਂ ਦਾ, ਧਨ ਦਾ ਸਾਡੇ ਕੋਲ ਹੋਣਾ ਐਵੇਂ ਹੀ ਆ ਜਿਵੇਂ ਸਾਡੀ ਕਾਰ ਦੇ ਵਾਸਤੇ ਗੈਸ ਜ਼ਰੂਰੀ ਹੈ, ਪੈਟਰੋਲ ਜ਼ਰੂਰੀ ਹੈ। ਜੇ ਪੈਟਰੋਲ ਨਹੀਂ ਹੋਵੇਗਾ, ਕਾਰ ਨਹੀਂ ਚੱਲੇਗੀ। ਇਸੇ ਤਰ੍ਹਾਂ ਹੀ ਸਾਡੇ ਕੋਲ ਧਨ ਦਾ ਹੋਣਾ ਜ਼ਰੂਰੀ ਹੈ।
ਪਰ ਧਨ ਦੇ ਨਾਲ ਨਾਲ ਧਰਮ ਦਾ ਹੋਣਾ ਵੀ ਸਾਡੇ ਕੋਲ ਐਵੇਂ ਹੀ ਜ਼ਰੂਰੀ ਹੈ, ਜਿਵੇਂ ਇੱਕ ਕਾਰ ਦੇ ਵਿੱਚ ਕੂਲੈਂਟ ਦਾ ਹੋਣਾ ਹੈ। ਜੇ ਕਾਰ ਦੇ ਵਿੱਚ ਕੂਲੈਂਟ ਨਹੀਂ ਹੋਵੇਗਾ, ਪਾਣੀ ਨਹੀਂ ਹੋਵੇਗਾ, ਕਾਰ ਚੱਲ ਤੇ ਪਵੇਗੀ, ਪਰ ਓਵਰਹੀਟ ਹੋ ਕੇ ਕਾਰ ਹੀ ਬਰਬਾਦ ਹੋ ਜਾਏਗੀ, ਕਾਰ ਹੀ ਬਰਬਾਦ ਹੋ ਜਾਏਗੀ। ਇਸੇ ਤਰ੍ਹਾਂ ਜੇ ਸਾਡੀ ਜ਼ਿੰਦਗੀ ਦੇ ਵਿੱਚ ਧਨ ਹੀ ਧਨ ਰਿਹਾ, ਤਾਂ ਸਮਝ ਲੈਣਾ ਕਿ ਸਾਡੀ ਜ਼ਿੰਦਗੀ ਨੂੰ ਬਰਬਾਦ ਹੋਣ ਤੋਂ ਕੋਈ ਨਹੀਂ ਬਚਾ ਸਕਦਾ। ਜ਼ਿੰਦਗੀ ਨੂੰ ਬਰਬਾਦ ਹੋਣੋਂ ਬਚਾਉਣਾ ਹੈ, ਧਨ ਦੇ ਨਾਲ ਨਾਲ ਧਰਮ ਵੀ ਜ਼ਰੂਰੀ ਹੈ, ਜਿਵੇਂ ਇੱਕ ਕਾਰ ਦੇ ਵਿੱਚ ਪੈਟਰੋਲ ਦੇ ਨਾਲ ਨਾਲ ਕੂਲੈਂਟ ਵੀ ਜ਼ਰੂਰੀ ਹੁੰਦਾ ਹੈ। ਇਸੇ ਲਈ ਸਾਹਿਬ ਕਹਿੰਦੇ ਹੈ, ਹਰ ਹਰ ਜਪੋ ਪਿਆਰਿਆ, ਏ ਮੇਰੇ ਪਿਆਰੇ ਮਨ, ਤੂੰ ਪਰਮਾਤਮਾ ਦਾ ਨਾਮ ਜਪ, ਗੁਰਮਤਿ ਲੈ ਹਰ ਬੋਲ।